ਕਰਤਾ ਜੀ
ਤੇ ਲੋ ਬਾਈ ਆਹ ਜੌਂਡੀਅਰ ਵਾਲਿਆਂ ਦਾ 50 50 ਡੀਬੀ ਆ ਗਿਆ ਨਵਾਂ ਮਾਡਲ ਵੈਸੇ ਆਇਆ ਤਾਂ ਬਹੁਤ ਦੇਰ ਦਾ ਇਹ। ਤੇ ਬਾ ਰੋਪੜ ਅੱਜ ਆਇਆ ਬਾਈ, ਆਪਾਂ ਤੁਹਾਨੂੰ ਇਹਦੇ ਬਾਰੇ ਥੋੜੀ ਬਹੁਤੀ ਜਾਣਕਾਰੀ ਦੇ ਦਿੰਨੇ ਆ। ਤੇ ਜਦੋਂ ਬਾਈ ਇਹ ਵੀ ਆ ਗਿਆ ਸਪੀਡਾਂ 'ਚ,
ਯੈਸ ਬੇਬੀ
ਕੀ ਹਿਸਾਬ ਕਿਤਾਬ ਇਹਦਾ ਸਪੀਡਾਂ ਦਾ?
ਆ ਆ ਲੋ ਏ ਸਭ ਤੇ ਲੋ ਆ ਬੀ ਮੀਡੀਅਮ ਹੋ ਗਿਆ ਸੀ ਟਾਪ ਹੋ ਗਿਆ ਆਰ ਵਰਸ ਨੂੰ ਆਰ ਹੋ ਗਿਆ।
ਹਾਂ ਹਾਂ, ਠੀਕ ਆ। ਇੱਕ ਬੈਕ ਹੋ ਗਿਆ, ਠੀਕ ਆ।
ਹਾਂ।
ਦੂਏ ਪਾਸੇ ਚਾਰ ਗੇਅਰ ਆ ਇਹਦੇ।
ਚਾਰੋਂ ਗਿਣਤੀ ਪੱਕੀ ਚਾਰਾਂ ਦੀ।
ਜਿੱਦਾਂ ਜਿਹੜੇ ਦੂਏ ਆ 52 ਦਾ ਉਹਦੇ ਪਰਲੇ ਪਾਸੇ ਤਿੰਨ ਹੁੰਨੇ ਆ।
ਤਿੰਨ ਹੁੰਨੇ ਆ।
ਇੱਕ ਉਧਰ ਵਰਸ ਹੁੰਦਾ।
ਉਧਰ ਬੈਕ ਇਧਰ ਬੈਕ ਸਪੀਡ ਇੱਧਰ ਕੱਢਦੀਆਂ ਗਿਣਤੀ ਉਧਰ ਕੱਢਦੀ।
ਅੱਛਾ, ਠੀਕ ਆ। ਤੇ ਲੋ ਬਾਈ ਹੁਣ ਜਿਹਨੇ 50 ਪਾਵਰ 'ਚ ਵੀ ਬਾਈ ਹੁਣ ਕੰਪਨੀ ਨੇ ਆਪਸ਼ਨ ਦੇ ਦਿੱਤੀ।
ਤੋਰਾ ਦੇਖੀ ਇੱਕ ਵਾਰੀ ਕਹੇ
50 ਪਾਵਰ 'ਚ ਵੀ ਜਿਹਨੇ 50 50 ਡੀ ਲੈਣਾ, ਉਹਦੇ ਵਿੱਚ ਵੀ ਸਪੀਡਾਂ ਦੇ ਦਿੱਤੀਆਂ।
ਪਹਿਲਾ ਹਾਈ ਆ।
ਦੇ ਬਾਈ, ਇਹ ਪਹਿਲਾ ਹਾਈ ਆ ਬਾਈ ਨਾਰਮਲ, ਪਹਿਲਾ ਲੋ ਲਾ।
ਪਹਿਲਾ ਮੀਡੀਅਮ ਆ ਮੀਡੀਅਮ
ਇਹ ਪਹਿਲਾ ਮੀਡੀਅਮ ਦੀ ਸਪੀਡ ਆ ਬਾਈ, ਲੋ ਲਾ ਹੁਣ।
ਪਹਿਲਾ ਲੋ
ਇਹ ਪਹਿਲੇ ਲੋ ਦੀ ਸਪੀਡ ਆ ਬਾਈ। ਉਧਰ ਪਹਿਲਾ ਲੱਗਿਆ ਵਾ,
ਹਾਂ ਆ ਪਹਿਲਾ ਬੈਕ ਆ।
ਤੋਰੀ ਮਾੜਾ ਜਿਹਾ।
ਆ ਦੂਆ। ਆ ਦੂਆ ਲੋ ਦੇਖ। ਉਹ ਇਹ ਦੂਆ।
ਲੈ ਬਾਈ, ਤੀਆ ਬਾਈ, ਤੀਆ ਲੋ ਆ। ਸਪੀਡ ਬਾਈ ਮੈਨੂੰ ਤਾਂ ਦੇਖਣ ਨੂੰ ਕਾਫੀ ਲੱਗਦੀ ਆ, ਬਾਕੀ ਹੈ ਬਾਈ ਆ
ਆ ਪਹਿਲਾ ਮੀਡੀਅਮ
ਤੋਰਾ ਜ਼ਿਆਦਾ ਨਹੀਂ ਹੈ, ਜ਼ਿਆਦਾ ਨਾ।
ਹੈਗਾ ਪਹਿਲਾ ਆ ਪਹਿਲਾ ਮੀਡੀਅਮ ਆ।
ਹਾਂ,
ਆ ਦੂਆ। ਆ ਤੀਆ।
ਬਾਕੀ ਬਾਈ ਡਿਸਟ੍ਰੀਬਿਊਟਰ ਡਬਲ ਆ, ਬਾਕੀ ਦੇ ਫੰਕਸ਼ਨ ਸੇਮ ਆ ਸਾਰੇ ਹੀ, ਨਹੀਂ ਕਿ ਆਹ ਚੇਂਜ ਕਰਤਾ ਬਸ। ਤੇ ਬਾਕੀ ਇਹਦੇ ਵਿੱਚ 4x4 ਮਾਡਲ ਵੀ ਆਉਂਦਾ ਬਾਈ 50 50 ਡੀ ਚ, ਤਿੰਨ ਸਪੀਡਾਂ ਦੇ ਵਿੱਚ। ਬਾਕੀ ਦੇ ਲਗਭਗ ਸੇਮ ਹੈ ਸਾਰਾ ਟਰੈਕਟਰ
ਬਾਕੀ ਉਹ ਡਿਟੋ ਕਾਪੀ ਆ।
ਹਨਾ, ਬਾਕੀ ਸੇਮ ਹੈ ਬਾਈ।
ਹੂੰ।
ਬਾਕੀ ਬਾਈ ਟਰੈਕਟਰ ਸਾਰਾ ਸੇਮ ਹੈ ਹੋਰ, ਠੀਕ ਹੈ ਜੀ। ਬਾਕੀ ਤੁਹਾਨੂੰ ਜੌਂਡੀਅਰ ਬਾਰੇ ਤਾਂ ਪਤਾ ਹੀ ਆ ਬਾਈ, ਬਹੁਤਾ ਕੋਈ ਦੱਸਣ ਦੀ ਲੋੜ ਨਹੀਂ ਹੈਗੀ। ਬਹੁਤ ਪੁਰਾਣੇ ਟਰੈਕਟਰ ਆ, ਪੂਰੀ ਜਗ੍ਹਾ ਬਣਾਈ ਵੀ ਮਾਰਕੀਟ।
ਮੈਂ ਇੱਕ ਚੀਜ਼ ਦੇਖੀ ਜੱਗੂ ਇਹਨਾਂ ਦੀ।
ਹਾਂ ਬਾਈ,
ਪੰਜਾਹ ਪੰਜਾਹ ਡੀ ਆਪਣੇ ਕੋਲ ਵੀ ਤਾਂ ਦੂਆ।
ਹਾਂ ਹਾਂ,
ਇਹਨਾਂ ਦੀ ਲਿਫਟ ਬਹੁਤ ਉੱਚੀ ਹੁੰਦੀ।
ਅੱਛਾ,
ਖਾਸੇ ਉੱਚੇ ਫਲ ਚੱਕ ਦਿੰਦਾ ਇਹ।
ਲਿਫਟ ਖਾਦੀ ਚੱਕ ਦਿੰਦੇ ਆ।
ਖਾਸੀ ਚੱਕਦਾ। ਹੁਣ ਵੀ ਰੇਤ ਮੈਂ ਚੱਕੀ ਨਾ।
ਇਹੀ ਚੱਕਦਾ ਕਿ ਦੂਆ ਵੀ, ਦੂਏ ਵੀ ਚੱਕਦੇ ਆ?
ਇਹ ਡੀ ਡੀ ਵਾਲੀ ਮੈਂ ਦੇਖੇ ਵੱਧ ਚੱਕਦੇ ਹਲ।
ਡੀ ਵਾਲੇ ਹੈ, ਠੀਕ ਆ ਬਾਈ।
ਹਾਂ ਫਲ ਐ ਚੱਕ ਦਿੰਦਾ ਟਿੱਸੀ ਮੈਂ
ਇਹ ਵੀ ਗੇਅਰ ਪ੍ਰੋ ਕਰਤਾ ਹੈ,
ਗੇਅਰ ਪ੍ਰੋ।
ਠੀਕ ਆ ਬਾਈ।
ਹੂੰ।
ਇਹਦਾ ਤਾਂ ਆਪਾਂ ਨੂੰ ਜੋ ਪੂਰੀ ਪ੍ਰੋਪਰ ਪਤਾ ਨਹੀਂ, ਜਿਹੜੇ ਇਹਦੇ ਵਿੱਚ ਮੈਂ ਦੇਖਿਆ ਇਹਨਾਂ ਦੇ 52 ਦਸ ਚ ਕਈ ਮਾਡਲ ਹੈ।
ਅੱਛਾ।
ਹਾਂ
ਹੋਰ ਜੱਗੂ ਬਾਈ ਕੀ ਹਾਲ ਆ?
ਕਿੱਦਾਂ ਵੀ?
ਵਧੀਆ ਬਾਈ, ਮਿਸਤਰੀ ਸਾਹਿਬ ਆ ਗਏ ਅੱਜ।
ਕੀ ਹਾਲ ਆ ਵੀਰੇ?
ਅੱਜ ਬਾਈ ਨੇ ਸਾਡੇ ਕੈਂਪ ਲਾ ਕੇ ਆਏ ਆ।
ਹਾਂਜੀ ਹਾਂਜੀ।
ਬਾਈ ਕਿੱਥੇ ਦਾ ਅੱਜ ਮੇਲਾ?
ਤੇ ਬਾਈ ਇੱਥੇ ਦਹੀਰਪੁਰ ਦਾ ਮੁਰਾਦ ਸ਼ਾਹ ਦੀ ਬਾਬਾ ਮੁਰਾਦ ਸ਼ਾਹ ਦੀ ਦਰਗਾਹ ਤੇ।
ਦਹੀਰ ਅ ਨੂਰਪੁਰ ਬੇਦੀਆਂ ਕੋਲ
ਨੂਰਪੁਰ ਤੇ ਉਰਾਂ ਹੀ ਆ, ਪਿੰਡ ਪੈਂਦਾ।
ਪੂਰਾ ਹੀ।
ਹੂੰ।
ਅੱਛਾ, ਉੱਥੇ ਫਿਰ ਐਨ ਪੂਰੀ ਹੈਗੀ ਤੀ ਸੰਗਤ ਬਹੁਤ ਆਈ ਵੀ ਤੇ।
ਬਹੁਤ ਬਹੁਤ ਵਾਧੂ ਬਾਈ।
ਅੱਛਾ, ਉੱਥੇ ਬਾਈ ਨੇ ਅੱਜ ਦੋ ਟਰੈਕਟਰ ਲੈ ਗਏ ਵੇ ਤੇ, ਇੱਕ ਲੈ ਕੇ ਤੇ 52 ਦਾ ਸੀ, ਕਾਹ ਲੈ ਗਏ ਤੇ।
ਹੂੰ ਸੰਗਤ ਵਾਧੂ।
ਬਾਈ ਕੋਈ ਆਈ ਉੱਥੇ, ਮਿਲੀ ਕੋਈ
ਬਾਈ ਇੱਕ ਆਪਣੇ ਆਪ ਪੰਜਾਹ ਵੀ ਅੱਡੀ ਬੁੱਕ ਕਰਿਆ ਦਾ।
ਉੱਥੇ?
ਤੀਹ ਸਪੀਡ
ਹਾਂ ਥ੍ਰੀ ਸਪੀਡ।
ਅੱਛਾ, ਜਾਣੀ ਕਿ ਤੁਹਾਡੇ ਗਿਆਂ ਦਾ ਮੁੱਲ ਪੈ ਗਿਆ।
ਠੀਕ।
ਪੈ ਗਿਆ ਪੈ ਗਿਆ।
ਹਾਂ ਚੱਲ ਬਾਈ, ਪੈਣਾ ਵੀ ਚਾਹੀਦਾ।
ਤੇ ਬਾਕੀ ਬਾਈ ਇਹਦੇ ਬਾਰੇ ਅੱਜ ਆਹ ਟਰੈਕਟਰ ਦਿਖਾਇਆ ਤੁਹਾਡਾ, ਵੀ ਇਹਦੇ ਵਿੱਚ ਆਪਸ਼ਨ ਆ ਗਈ ਸਪੀਡ।
ਹਾਂਜੀ ਹਾਂਜੀ।
ਵੈਸੇ ਆਉਂਦੇ ਤਾਂ ਕੱਦਾ ਟਰੈਕਟਰ ਇਹ।
ਹਾਂ। ਤਿੰਨ ਸਪੀਡਾਂ ਕਰਤੇ ਇਹਨਾਂ ਨੇ ਹੁਣ।
ਆਪਣੇ ਯਾਨੀ ਕਿ ਰੋਪੜ ਹੁਣ ਆਇਆ ਟਰੈਕਟਰ ਇਹ।
ਹਾਂ।
ਠੀਕ ਆ। ਅੱਜ ਬਾਈ ਐਨ ਬਾਈ ਨਵੇਂ ਕੱਪੜੇ ਪਾਈ ਫਿਰਦਾ। ਨਹੀਂ ਤਾਂ ਹੈ, ਹਾਂ।
ਨਵੇਂ ਦਾ ਨਵੇਂ ਤਾਂ ਕਾਹਨੂੰ ਆ ਪੁਰਾਣੇ ਹੀ ਆ।
ਪੁਰਾਣੇ ਹੀ ਆ। ਠੀਕ ਆ।
ਉਹ ਬਾਈ ਗਰਮੀ ਬਹੁਤ ਤੀ।
ਅੱਜ ਬੰਦਾ ਦੂਆ ਕੱਲਾ ਉਲਝ ਗਿਆ ਬਾਈ।
ਅੱਜ ਅੱਜ
ਸਰਵਿਸਾਂ ਆਈਆਂ ਬਹੁਤ।
ਸਰਵਿਸ ਆ ਗਿਆ।
ਤਿੰਨ ਸਰਵਿਸ ਆਈਆਂ।
ਉਹ ਹੋ ਗਿਆ ਬਾਜਾ ਗੱਲਾਂ।
ਵਿੱਚੇ ਵਿੱਚੇ ਟਰੈਕਟਰ ਕਲੱਚ ਵਾਲਾ ਆ ਗਿਆ।
ਉਹ ਕਲੱਚ ਵਾਲਾ ਤਾਂ ਮੈਂ ਹੀ ਮੰਗਵਾਇਆ ਪਤਾ।
ਚੱਲ ਲੱਗਿਆ ਰਿਹਾ ਜਾਣੀ ਕਿ ਫਿਰ ਵੀ ਬੰਦਾ।
ਹੂੰ।
ਚੱਲ। ਤੇ
ਕਲੱਚ ਵਾਲਾ ਦਾ ਯਾਰ ਉਹ ਪਿਛਲੇ ਹਫ਼ਤੇ ਦਾ ਕਹਿੰਦਾ।
ਫਿਰ ਇਹਦਾ ਰੇਟ ਬਾਈ ਅੱਗੇ ਨਾਲੋਂ ਰੇਟ ਵੱਧ ਗਿਆ ਇਹਦਾ।
ਹਾਂਜੀ ਹਾਂਜੀ ਉਹਦੇ ਨਾਲ ਵਧ ਗਿਆ।
ਕਿੰਨਾ ਕੁ ਇਹਦਾ ਰੇਟ ਆਈਡੀਆ
ਇਹਦਾ ਹੁਣ 8 ਪੁਆਇੰਟ ਰਿਕਾਰਡ ਕਰਦੇ।
ਅੱਛਾ, ਯਾਨੀ ਕਿ ਮੰਗਦੇ ਆ।
ਸਵਾ ਅੱਠ ਉੱਠ ਤੱਕ ਦਿੰਦੇ ਆ।
ਅੱਛਾ, ਬਾਕੀ ਦਾ ਰੇਟ ਮੌਕੇ ਤੇ ਆ।
ਹਾਂ ਬਾਕੀ ਕਾਗਜ਼ ਪੱਤਰ ਵਿੱਚੇ ਸਵਾ ਅੱਠ ਜੇ ਅੱਠ ਦਾ ਕਰ ਦਿੰਦੇ ਟਰੈਕਟਰ ਪਈ ਯਾਰ ਆਰਸੀ ਇੰਸ਼ੋਰੈਂਸ।
ਹਾਂ, ਠੀਕ ਆ।
ਅਸੀਂ ਸਵਾ ਅੱਠ ਕਹਿ ਦਿੰਦੇ ਵਿੱਚੇ ਆਰਸੀ ਇੰਸ਼ੋਰੈਂਸ।
ਉਦਾਂ ਟਾਇਰ ਵੀ 15 ਦੇ ਪਿਛਲੇ।
15 ਦੇ ਆ?
ਹਾਂ ਹਾਂ ਟਾਇਰ ਵੱਡੇ ਆ 15 9 28 ਦੇ ਟਾਇਰ ਆ।
ਟਾਇਰ 15 ਦੇ ਆ।
ਅੱਛਾ 15 ਦੇ ਟਾਇਰ ਕਰਤੇ ਬਾਈ।
15 9 28 ਦੇ ਟਾਇਰ ਆ ਬਾਈ।
ਪਹਿਲਾਂ
ਨਾ 16 ਦੇ ਨਾ 14 ਦੇ ਸਿੱਧਾ 15 ਮੀਡੀਅਮ ਸਾਈਜ਼ ਜਮਾਂ ਹੀ।
15 9 28 ਦੇ ਟਾਇਰ ਆ।
ਗੱਬੇ ਟੱਕ ਮਾਰਤਾ।
ਹਾਂ।
ਗੱਬੇ ਟੱਕ ਮਾਰਤਾ।
ਪਹਿਲਾਂ ਬਾਈ 15 ਦੇ ਨਾ ਦਬਣਾ ਦਾ।
ਵੀ ਜੇ ਬੜਾ ਪਾਇਆ ਤੇ ਟਰੈਕਟਰ ਦਬਣਾ ਤਾਂ ਛੋਟੇ ਪਾਏ ਤੇ ਭੱਜਣਾ ਤਾਂ ਹੁਣ ਸਹੀ ਕੰਫਰਟੇਬਲ ਟਾਇਰ ਹੈ।
ਗੱਬੇ ਕਰਤੇ, ਹਾਂ।
ਜੱਗੂ ਵੀ ਗੱਲ ਜਿਹਨੇ 14 ਦੇ ਟਾਇਰ ਘਾਸੇ ਤੇ ਪਾਉਣੇ ਆ ਨਾ ਆਹ ਟਾਇਰ ਦੇਖ ਰੋਬ ਵੀ ਇਹਦਾ ਕਿੰਨਾ।
ਹਾਂ।
ਹਾਂ।
ਉਹ ਇਹਦਾ 14 ਦੀ ਟਾਇਰ ਨਾਲੋਂ ਚੌੜਾ ਵੀ ਆ, ਊਂ ਗੁੱਡੀ ਵੀ ਦਾ ਫ਼ਰਕ ਆ ਬਾਈ।
ਚੜਾਈ ਵੀ ਹੈ ਲੋਡ ਵੀ ਲੈਂਦਾ ਇਹ।
ਵੀ ਟਾਇਰ, ਹਾਂ, ਵੀ ਟਾਇਰ 15 ਦੇ ਪਵਾਵੇ, ਹੈਂ।
14 ਦੀ ਟ- ਅਹ ਟਾਇਰਾਂ ਨਾਲੋਂ ਗੁੱਡੀ ਦਾ ਵੀ ਫ਼ਰਕ ਆ ਇਹਦਾ। 15 ਦੇ ਟਾਇਰ ਪਵਾਵੇ ਜਿਹਨੇ 14 ਦੇ ਪਾਉਣੇ ਨਵੇਂ।
ਠੀਕ ਆ। ਠੀਕ ਆ ਬਾਈ, ਠੀਕ ਆ। ਤੇ ਬਾਕੀ ਬਾਈ ਦੇਖ ਲਿਓ ਜੇ ਇਦਾਂ ਕਿਸੇ ਨੇ ਹੁਣ ਘੱਟ ਪਾਵਰ ਵਾਲਾ ਲੈਣਾ ਏ ਸਪੀਡਾਂ ਵਿੱਚ, ਹਾਂ।
ਇੱਕ ਹੋਰ ਗੱਲ ਆ ਇਹਦਾ 50 ਪੰਜਾਹ ਡੀ ਨਾਲ ਆਹ ਦੇਖ ਸੀਟ ਇਹਦੀ।
ਹਾਂ, ਸੀਟ ਬੜੀ ਕਰਤੀ, ਹਨਾ?
ਸੀਟ ਵੀ ਚੇਂਜ ਕੀਤੀ ਆ। ਹਾਂ।
ਉੱਚੀ ਆ।
ਠੀਕ ਹੈ
ਉੱਚੀ ਹੈ ਕਿ ਬੜੀ ਆ ਬਾਈ ਸੀਟ?
ਚਾਬੀ ਵਿੱਚ ਪਈ ਆ।
ਸੀਟ ਬਾਈ ਇਹ ਨਾ ਵੱਡੀ ਆ ਉੱਚੀ ਨਹੀਂ
ਟਰਬੋ
ਅੱਛਾ, ਬੜੀ ਆ।
ਹੈਗੀ ਵੱਡੀ ਆ।
ਕਹਿੰਦਾ ਬਿਨਾਂ ਟਰਬੋ ਦੇ ਚਾਬੀ ਨਹੀਂ।
ਅੱਛਾ, ਬੜੀ ਆ ਸੀਟ।
ਨਹੀਂ ਟਰਬੋ ਨਹੀਂ ਹੈਗਾ ਵੀਰੇ ਇਹਨੂੰ ਡੀਜ਼ਲ ਵਾਲਾ ਕੂਲਰ ਲਾ ਦੇਣਾ।
ਠੀਕ ਆ।
ਠੀਕ ਵਾਲਾ ਕੂਲਰ।
ਹਾਂ, ਅੱਛਾ, ਦਿਖਾ ਦੇ ਬਾਈ ਮਾੜਾ ਜਿਹਾ। ਬਾਈ ਕਹਿੰਦਾ ਟਰਬੋ ਨਹੀਂ ਲਾਈ, ਡੀਜ਼ਲ ਕੂਲਰ।
ਅੱਛਾ ਡੀਜ਼ਲ ਠੰਡਾ ਕਰਨ ਵਾਲਾ।
ਡੀਜ਼ਲ ਕੂਲਰ ਲਾਤਾ।
ਅੱਛਾ, ਆਹ ਲਾਤਾ ਬਾਈ, ਬਹੁਤ ਬੜਾ ਪੁਰਜਾ ਲਾਤਾ ਤਾਂ।
ਡੀਜ਼ਲ ਠੰਡਾ ਕਰਨੇ ਵਾਲਾ। ਹਾਂ। ਡੀਜ਼ਲ ਠੰਡਾ ਕਰਨ ਵਾਲਾ ਲਾਤਾ।
ਹਾਂ, ਦੇਖ ਲੈ ਜੋਤ, ਇਹ ਕੰਪਨੀ ਬਾਈ ਛੋਟਾ ਜਿਹਾ ਫ਼ਰਕ ਪਾ ਕੇ ਉਹ ਕਰ ਦਿੰਦੇ ਆ ਨਾ।
ਤੇ ਬਾਕੀ ਬਿਨਾਂ ਟਰਬੋ ਦੇ ਬਾਈ। ਹੂੰ।
ਮੇਰੇ ਹਿਸਾਬ ਨਾਲ ਦੋ 1500 ਦਾ ਪੁਰਜਾ ਹੋਣਾ, ਡੀਜ਼ਲ ਕੂਲਰ ਬਣਾਤਾ।
ਹਾਂ ਹਾਂ।
ਬਾਕੀ ਬਾਈ ਨੌਨ ਟਰਬੋ ਇੰਜਣ ਆ, ਠੀਕ ਹੈ ਜੀ। ਬਾਕੀ ਇੰਜਣ ਤਾਂ ਤੁਹਾਨੂੰ ਪਤਾ ਇਹਨਾਂ ਦਾ ਸਾਰੀਆਂ ਪਾਵਰਾਂ ਦਾ ਸੇਮ ਹੀ ਆਉਂਦਾ, ਇੱਕੋ ਇੰਜਣ
ਪੰਪ
ਇਹਦੇ ਇਹਦੇ ਨਾ ਜਿਹੜਾ ਡਿਜ਼ਾਈਨ ਦਾ ਫ਼ਰਕ ਹੈ ਇੰਜਣ ਦਾ।
75 ਪਾਵਰ ਚ ਵੀ ਉਹ, ਹਾਂ, ਇੰਜਣ ਦਾ।
ਹਾਂ ਦੂਏ 50 ਜਾਂ ਡੀ ਨਾਲੋਂ ਡਿਜ਼ਾਈਨ ਦਾ ਥੋੜਾ ਜਿਹਾ ਫ਼ਰਕ ਕਰਿਆ ਵਾ ਇਹਨਾਂ ਨੇ।
ਅੱਛਾ, ਠੀਕ ਆ।
ਹੂੰ।
ਇਹਦਾ ਬਾਈ ਤੇਲ,
ਇਹਦਾ ਫਿਲਟਰ ਦੇ ਸਿੰਗਲ ਕਰਤਾ 500 ਘੰਟੇ ਪਰ ਸਰਵਿਸ ਹੁੰਦੀ ਜੀ।
ਅੱਛਾ, ਡੀਜ਼ਲ ਫਿਲਟਰ।
ਫਿਲਟਰ ਸਿੰਗਲ ਆ। ਹਾਂ। 500 ਘੰਟੇ ਪਰ ਕਰਦੇ ਜੀ ਸਰਵਿਸ।
ਅੱਛਾ, ਹਾਂ।
ਪਹਿਲੀ 100 ਤੇ ਉਹਤੇ ਬਾਅਦ ਸਾਰੀਆਂ 5 500 ਤੇ।
ਉਹਦਾ ਬਾਈ ਕਿਆ ਫ਼ਰਕ ਹੈ?
ਤੇਲ ਦਾ ਬਾਈ ਤੇਰੀ ਪੈਸੇ ਨਹੀਂ ਬਚਤ।
ਅੱਛਾ।
ਕਿੱਥੇ ਢਾਈ 500 ਪਰ ਦੋ ਹੋਣੀਆਂ ਦੀਆਂ।
ਨਹੀਂ ਵੀ, ਅੱਛਾ, ਠੀਕ ਹੈ। ਨਹੀਂ ਉਹ ਨਹੀਂ, ਇਹੋ ਜਿਹਾ ਕਿਆ ਫ਼ਰਕ ਪਾਤਾ ਵੀ 500 ਘੰਟੇ ਬਾਅਦ ਸਰਵਿਸ ਹੋਊਗੀ?
ਕਿੱਥੇ ਹੁਣ 500 ਇੱਕ ਹੋਣੀ। ਤੇਲ ਦਾ ਹੀ ਫ਼ਰਕ ਪਾਤਾ ਬਾਈ। ਸੀਆਰਡੀਆਈ ਵਾਲਾ ਤੇਲ ਪੈਂਦਾ ਜੀ।
ਅੱਛਾ
ਤੇਲ ਵਧੀਆ ਹੈ।
ਹਾਂ।
ਅੱਛਾ, ਤੇਲ ਮਤਲਬ ਕਿ ਜ਼ਿਆਦਾ ਵਧੀਆ ਕਰਤਾ।
ਹਾਂ।
ਠੀਕ ਆ। ਤੇ ਤੇਲ ਵੀ ਬਾਈ ਤੁਸੀਂ ਉਨਾ ਹੀ ਮਹਿੰਗਾ ਕਰਤਾ ਹੋਣਾ।
ਤੇਲ ਯਾਰ 400 ਰੁਪਏ ਦੀ ਬਾਲਟੀ ਦਾ ਮਗਰ ਫ਼ਰਕ ਆ।
ਅੱਛਾ।
ਉਹਦੇ 400 ਨੇ 4000 ਬਚਾਉਣਾ।
4000 ਬਚਾਉਣਾ, ਹਾਂ, ਗੱਲ ਤਾਂ ਠੀਕ ਆ ਬਾਈ।
ਹਾਂ। ਤਾਂ ਠੀਕ।
ਬਾਕੀ ਚਲੋ ਬਾਈ ਠੀਕ ਆ, ਟਰੈਕਟਰ ਵਧੀਆ ਹੈ। ਉਹਦਾ ਬਾਈ ਤੇਲ ਖਰਚਾ 52 ਦਸ ਨਾਲੋਂ ਘੱਟ ਹੈ ਇਹਦਾ।
ਹਾਂ ਬਾਈ 52 ਦਸ ਨਾਲ ਥੋੜਾ ਜਿਹਾ ਤੇਲ ਦਾ ਫ਼ਰਕ ਹੈਗਾ।
ਅੱਛਾ, ਠੀਕ ਆ। ਚਲੋ ਬਾਈ ਬਾਕੀ ਅੱਛਾ,
ਕਿਉਂਕਿ 52 ਦਸ ਦੇ ਟਾਇਰ ਟੂਰ ਵੱਡੇ ਆ ਥੋੜੇ ਜਿਹੇ। ਮੂਹਰਲੇ ਪਿਛਲੇ ਵੀ ਗੇਅਰਾਂ ਦਾ ਵੀ ਫ਼ਰਕ ਆ।
ਹਿੱਸਾ ਵੀ ਬੜਾ ਉਹਦਾ।
ਹਾਂ ਹਿੱਸਾ ਵੱਡਾ ਉਹਦਾ।
ਠੀਕ ਆ। ਲਓ ਬਾਈ ਬਾਈ ਨੇ ਦੱਸਿਆ ਸਾਰਾ ਕੁਝ, ਰੇਟ ਰੂਟ ਵੀ ਦੱਸਿਆ ਬਾਈ ਨੇ।
ਤੇ ਇੱਕ ਮੈਟ ਦੇਖ ਇਹਨੂੰ ਮੈਟ ਵੀ ਆ ਗਏ ਆਮ ਟਰੈਕਟਰਾਂ ਨੂੰ ਆਉਂਦੇ।
ਹਾਂ ਬਾਈ ਆ ਵੀ ਚੀਜ਼ ਦਾ ਫ਼ਰਕ ਆ।
ਸਟੀਅਰਿੰਗ ਛੋਟਾ ਕਰਤਾ ਦੂਏ ਨੂੰ ਵੱਡਾ ਈ। ਆਹ ਸਟੀਅਰਿੰਗ ਦੇਖ ਨਵਾਂ ਸਟੀਅਰਿੰਗ ਜਿਹੜਾ ਲਵਾਉਂਦੇ ਆ ਨਾ ਲੋਕ ਇਹਨੂੰ ਆਉਣ ਲੱਗ ਗਿਆ ਪਿੱਛੇ ਤੋਂ।
ਬਿਲ ਇਹ ਵੀ ਗੱਲ ਮੰਨਣ ਵਾਲੀ ਬਾਈ।
ਹੂੰ।
ਹੁਣ ਇਹ ਚੀਜ਼ਾਂ ਬਾਈ ਤੁਸੀਂ ਕੰਪਨੀ ਵਾਲੇ ਬੰਦੇ ਹੀ ਦੱਸ ਅਸੀਂ ਇਹ ਚੀਜ਼ਾਂ ਨੋਟਿਸ ਨਹੀਂ ਕਰੀਆਂ ਹੈਗੀਆਂ।
ਹਾਂ ਇਹ ਤਾਂ ਇਹ ਹੁਣ ਇਹਨਾਂ ਨੂੰ ਆਇਆ।
ਠੀਕ ਆ। ਪਿੱਛੋਂ ਬਾਈ ਦਿਖਾ ਦਿੰਦਾ ਇੱਕ ਵਾਰ ਛੋਟਾ ਜਿਹਾ। ਲਓ ਜੀ।
ਇਹ ਡੀਜ਼ਲ ਕੂਲਰ ਅੰਕਲ। ਡੀਜ਼ਲ ਠੰਡਾ ਕਰਨੇ ਵਾਲਾ।
ਬਾਕੀ ਤਾਂ ਬਾਈ ਉਹੀ ਚੀਜ਼ ਆ ਸਾਰਾ ਕੁਝ ਆਹੀ ਪੰਜ ਚਾਰ ਚੀਜ਼ਾਂ ਦਾ ਫ਼ਰਕ ਪਾਇਆ ਬਸ। ਬਾਕੀ ਸਾਡੇ ਇਹਨਾਂ ਕੋਲ ਆ ਵੀ ਖੜਾ ਬਾਈ। 5210 ਗੇਅਰ ਪ੍ਰੋ ਵਾਲਾ 4x4 ਮਾਡਲ ਇੱਕ ਬਾਈ ਇਹਨਾਂ ਕੋਲ 5310 CRDI ਹੈ ਆ ਵੀ ਟਰੈਕਟਰ ਬੁੱਕ ਹੋਇਆ ਵਾ ਇਹਨਾਂ ਨੇ ਦੇ ਦੇਣਾ ਇੱਕ ਦੋ ਦਿਨ ਦੇ ਵਿੱਚ ਵਿੱਚ। ਇਹਦਾ ਵੀ ਬਾਈ ਕਹਿੰਦਾ ਅੱਜ ਅੱਜ ਸਾਡੀ ਹੋ ਗਈ, ਜਾਣੀ ਕਿ ਬਾਈ ਜਿਹੜਾ ਜੌਂਡੀਅਰ ਦਾ ਪੱਕਾ ਗਾਹਕ ਆ ਬਾਈ, ਉਹ ਮਤਲਬ ਕਿ ਪੱਕਾ ਜੌਂਡੀਅਰ ਹੀ ਲੈਂਦਾ, ਹੋਰ ਕੋਈ ਟਰੈਕਟਰ ਨੂੰ ਨਹੀਂ ਜਾਂਦਾ ਹੈਗਾ, ਇਹ ਗੱਲ ਅਸੀਂ ਦੇਖੀ ਆ। ਠੀਕ ਹੈ, ਜਿਹਨੇ ਪਹਿਲਾਂ ਜੌਂਡੀਅਰ ਵਰਤਿਆ ਹੋਇਆ, ਰੱਖਿਆ ਹੋਇਆ, ਉਹ ਫਿਰ ਜਾਣੀ ਕਿ ਪੈਸੇ ਨਹੀਂ ਦੇਦਾ, ਉਹ ਕਹਿੰਦਾ ਵੀ ਹੁਣ ਇੱਕ ਵਾਰ ਲੈਣਾ ਕੋਈ ਗੱਲ ਨਹੀਂ ਰੇਟ ਰੂਟ ਦਾ, ਠੀਕ ਨਹੀਂ। ਤੇ ਬਾਕੀ ਬਾਈ ਬਾਈ ਨੇ ਉੱਦਾਂ ਕਿਹਾ ਵੀ ਇਹਦਾ ਅੱਠ ਲੱਖ ਪੈਂਹਠ ਹਜ਼ਾਰ ਰੁਪਏ ਕੋਟ ਕਰਦੇ ਆ ਵੀ ਬਾਕੀ ਦਾ ਰੇਟ ਮੌਕੇ ਤੇ ਬਹਿ ਕੇ ਔਨ ਟੇਬਲ ਹੋ ਜਾਂਦਾ ਜੀ। ਠੀਕ ਆ, ਬਾਕੀ ਜਿਹਨੇ ਵੀ ਬਾਈ ਕਿਸੇ ਨੇ ਸਾਡੇ ਰੋਪੜ ਏਰੀਏ ਵਿੱਚੋਂ ਟਰੈਕਟਰ ਲੈਣਾ, ਰੋਪੜ, ਮੋਹਾਲੀ, ਮੋਰਿੰਡੇ, ਤਿੰਨ ਜਾਂ ਮਤਲਬ ਕਿ ਤਿੰਨ ਸ਼ਹਿਰ ਆ ਜਿਹਨਾਂ ਨੂੰ ਪੈਂਦਾ ਤਾਂ ਜ਼ਰੂਰ ਕੰਟੈਕਟ ਕਰ ਸਕਦਾ ਬਾਈ ਇਹਨਾਂ ਨਾਲ, ਸਾਡੇ ਰੋਪੜ ਵਿਖੇ ਡੀਲਰਸ਼ਿਪ ਇਹਨਾਂ ਦੀ। ਠੀਕ ਹੈ ਜੀ, ਤੇ ਆਪਣੀ ਏਜੰਸੀ ਦੇ ਬਿਲਕੁਲ ਨਾਲ ਆ, ਸਾਡੀਆਂ ਸਾਰੀਆਂ ਏਜੰਸੀਆਂ ਇਕੱਠੀਆਂ ਨੇ। ਠੀਕ ਹੈ ਜੀ, ਬਾਕੀ ਰੇਟ ਦਾ ਨਾ ਟੈਨਸ਼ਨ ਕਰੋ, ਰੇਟ ਤੁਹਾਨੂੰ ਆਪਾਂ ਬਿਲਕੁਲ ਜਾਇਜ਼ ਰੇਟ ਤੇ ਟਰੈਕਟਰ ਦਵਾਵਾਂਗੇ ਇਹਨਾਂ ਤੋਂ। ਆਹ ਸਾਡੇ ਮੈਨੇਜਰ ਸਾਹਿਬ ਹੈ। ਠੀਕ ਹੈ ਜੀ, ਹੋਰ ਬਾਈ ਬਾਈ ਆਪਣਾ ਨੰਬਰ ਬੋਲ ਦੇ, ਕਿਸੇ ਨੇ John Deere ਲੈਣਾ ਹੋਵੇ ਟਰੈਕਟਰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਜੀ 98770 56304।
ਬਾਈ ਦਾ ਨੰਬਰ ਨੋਟ ਕਰ ਲਿਓ ਬਾਈ, ਕਿਸੇ ਨੇ ਵੀ ਕਿਸੇ ਤਰ੍ਹਾਂ ਦੀ ਇਨਕੁਆਇਰੀ, ਕੋਈ ਟਰੈਕਟਰ ਦਾ ਸਪੇਅਰ ਪਾਰਟ, ਠੀਕ ਹੈ ਜੀ, ਕਿਸੇ ਨੇ ਕੋਈ ਟਰੈਕਟਰ ਦਾ ਜੌਂਡੀਅਰ ਦਾ ਕੰਮ ਕਰਾਉਣਾ, ਕੋਈ ਪੁੱਛਣਾ ਤਾਂ ਬਾਈ ਸਾਡਾ ਸਾਡਾ ਹਰਪ੍ਰੀਤ ਆ, ਇਹਨੂੰ ਐਨੀ ਟਾਈਮ ਫੋਨ ਕਰ ਸਕਦੇ ਆ ਜੀ। ਠੀਕ ਹੈ ਜੀ, ਤੇ ਬਾਈ ਇੱਥੇ ਹੀ ਹੁੰਦਾ ਟਰੈਕਟਰਾਂ ਬਾਰੇ, ਸ਼ੁਰੂ ਤੋਂ ਹੀ John Deere ਏਜੰਸੀ ਦੇ ਵਿੱਚ ਕੰਮ ਕਰਿਆ। ਬਾਈ ਦਾ ਨੰਬਰ ਵੀ, ਉਹ ਹਰਪ੍ਰੀਤ ਤੂੰ ਵੀ ਨੰਬਰ ਬੋਲ ਦੇ ਬਾਈ ਇੱਕ ਵਾਰ।
98788 60472।
ਬਾਈ ਦਾ ਨੰਬਰ ਨੋਟ ਕਰ ਲਿਓ ਬਾਈ, ਐਨੀ ਟਾਈਮ ਬਾਈ ਨੂੰ ਫੋਨ ਕਰਕੇ ਕਿਸੇ ਵੀ ਟਰੈਕਟਰ ਬਾਰੇ ਕੋਈ ਵੀ ਪੁੱਛਣਾ ਜਾਂ ਕੋਈ ਕੰਮ ਕਰਾਉਣਾ, ਕੋਈ ਕੋਈ ਸਪੇਅਰ ਪਾਰਟ ਚਾਹੀਦਾ, ਬਾਈ ਤੁਹਾਡੀ ਪੂਰੀ ਹੈਲਪ ਕਰੂਗਾ। ਠੀਕ ਹੈ ਜੀ, ਤੇ ਲੈ ਬਾਈ ਮੁੰਡੇ ਸਾਡੇ ਕਾਲੇ ਹੋ ਗਏ ਟਰੈਕਟਰ ਲਾਉਣ ਲੱਗੇ ਅੰਦਰ। ਤੇ ਬਾਕੀ ਆ ਆਪਣੇ ਟਰੈਕਟਰ ਖੜੇ ਆ ਪੁਰਾਣੇ ਬਾਈ, ਸਾਡੇ ਕੋਲ ਟਰੈਕਟਰ ਹੈਗੇ ਘੱਟ ਬਾਈ। ਇੱਕ ਆਪਣੇ ਕੋਲ ਸੋਨਾਲੀਕਾ 35 ਆਇਆ, ਬਹੁਤ ਵਧੀਆ ਟਰੈਕਟਰ ਹੈ, ਟਾਇਰ ਨਵੇਂ ਜਮਾਂ ਹੀ। ਇੱਧਰ ਸਾਡੇ ਅਮਨੇ ਬਾਈ ਨੇ ਵੀ ਅੱਜ ਕਮਰ ਕਸਲੇ ਕਸਲੇ ਦੇਖ ਲਓ ਬਾਈ, ਆ ਤੇਲ ਵਾਲੀ ਬਾਲਟੀ ਲੱਦ ਲਈ ਨਾਲ। ਬਾਈ ਆ ਸਰਵਿਸ ਕਰਕੇ ਆਉਂਗਾ ਕੋਈ?
ਹਾਂ ਏਅਰ ਫਿਲਟਰ ਤੇ ਰਲੀ ਉਹਦੇ ਵਿੱਚ ਬੈਗ ਚ ਪਾਉਣਾ ਪੈਣਾ।
ਹਾਂ ਪਾ ਦੇ ਬਾਈ, ਪਾ ਦੇ, ਜੋ ਮਰਜ਼ੀ ਕਰ ਲੈ।
ਮੇਰੇ ਵਾਲੇ ਚ ਆਇਆ ਨਹੀਂ ਯਾਰ ਡੱਬਾ ਮੇਰਾ।
ਆ ਦੇਖੋ ਬਾਈ ਆਏ ਹੁਣ ਇਹਨੂੰ ਸਰਵਿਸਾਂ ਮੁੰਡਾ ਜਾਂਦਾ ਕਰਨ ਦੂਰ ਦੂਰ। ਇਹ ਕਿਹਦੀ ਕਰਨੀ ਬਾਈ?
ਇਹ ਕਾਲਾ ਮਾਲ ਬਲੌਗ।
ਪਿੰਡ ਦੀ ਉਹ? ਕਾਲੇ ਬਾਈ ਦੀ? ਕਾਲੇ ਬਾਈ ਦੀ ਸਰਵਿਸ ਕਰਨੀ। ਕਾਲੇ ਬਾਈ ਦੀ ਕਿ ਉਹਦੀ ਟਰੈਕਟਰ ਦੀ?
ਕਾਲੇ ਭਾਈ ਦੀ ਟਰੈਕਟਰ ਦੀ।
ਟਰੈਕਟਰ ਦੀ ਕਰਨੀ ਆ, ਮੈਂ ਤੇ ਕਾਲੇ ਬਾਈ ਦੀ ਕਰਨੀ ਆ। ਠੀਕ ਆ। ਇਹ ਮਿਸਤਰੀ ਬਾਈ ਦੋ ਆ, ਇੱਕ ਤਾਂ ਉਹ ਆ ਬਾਈ, ਦੂਆ ਹਰਪ੍ਰੀਤ, ਇਹ ਵੀ ਮਿਸਤਰੀ ਉਹ ਬਾਈ। ਠੀਕ ਆ। ਤੇ ਬਾਕੀ ਚਲੋ ਬਾਈ ਠੀਕ ਹੈ ਜੀ, ਬਲੌਗ ਵੀ ਲੰਬਾ ਬਣ ਗਿਆ ਖਾਸਾ। ਤੇ ਕਿਸੇ ਵੀ ਮੇਰੇ ਵੀਰ ਨੇ ਕੋਈ ਪੁਰਾਣਾ, ਨਵਾਂ, ਕਿਸੇ ਵੀ ਤਰ੍ਹਾਂ ਦਾ ਟਰੈਕਟਰ ਖਰੀਦਣਾ ਜਾਂ ਵੇਚਣਾ ਹੈ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰ ਸਕਦਾ ਜੀ। ਨੰਬਰ ਆਪਾਂ ਥੱਲੇ ਮੈਂਸ਼ਨ ਕਰਾਂਗੇ ਸਕਰੀਨ ਤੇ ਜੀ। ਠੀਕ ਹੈ, ਬਾਕੀ ਕਿਸੇ ਨੇ ਇੰਡੋ ਫਾਰਮ ਟਰੈਕਟਰ ਲੈਣਾ ਹੈ ਤਾਂ ਉਹ ਆਪਣੇ ਨਾਲ ਗੱਲ ਕਰ ਸਕਦਾ ਜੀ।
ਮੁੰਡਾ ਜੌਂਡੀਅਰ ਵਾਲਾ ਵੱਜਣ ਲਾਤਾ ਜੱਗੂ ਬਾਈ।
ਠੀਕ ਹੈ। ਹਾਂ ਹਾਂ ਬਾਈ ਜੌਂਡੀਅਰ ਵਾਲਾ।
ਦੇਖ ਲੈ ਲਗਾ ਦੀਆਂ ਬਾਲਟੀਆਂ ਮਗਰੇ।
ਪਿੰਡ ਵਿੱਚ ਵੀ ਜੌਂਡੀਅਰ ਵਾਲਾ ਵੱਜਦਾ।
John Deere ਵਾਲਾ ਵੱਜੂ ਯਾਰ ਹੱਦ ਦਾ।
ਤੇਲ ਡੇਲੀ ਜਾਂਦੀ ਬਾਲਟੀ ਇੱਕ।
ਹੋਰ?
ਹਰਪ੍ਰੀਤ ਨੂੰ ਐਨ ਬਣਾ ਦੇ ਮਿਸਤਰੀ ਪੂਰਾ ਬਾਈ।
ਬਣਿਆ ਬਈ ਆ।
ਹਾਂ। ਤੇ ਚਲੋ ਠੀਕ ਹੈ ਬਾਈ, ਅੱਜ ਦੇ ਵਲੌਗ ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਤੇ ਮਿਲਦੇ ਕਿਸੇ ਹੋਰ ਨਵੀਂ ਵਲੌਗ 'ਚ। ਸਾਰਿਆਂ ਦਾ ਧੰਨਵਾਦ।